ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ ਕਿ ਖੂਨ ਦੇ ਰਿਸ਼ਤੇ ਨਾਰਾਜ਼ ਜ਼ਰੂਰ ਹੋ ਸਕਦੇ ਆ, ਪਰ ਖਤਮ ਨਹੀਂ ਹੁੰਦੇ। ਕਿੱਦਾਂ ਖਤਮ ਹੋ ਜਾਂਦੇ ਆ? ਉਹਦੀ ਦਿੱਤੀ ਚੀਜ਼ ਤੇ ਉਹਦੇ ਦਿੱਤੇ ਰਿਸ਼ਤੇ ਤੇ ਉਹਦੀ ਦਿੱਤੀ ਸੋਚ ਕਦੇ ਨਹੀਂ ਬਦਲਦੀ, ਕਿਉਂਕਿ ਜਦੋਂ ਉਹ ਤੁਹਾਨੂੰ ਕਿਸੇ ਚੀਜ਼ ਨੂੰ ਸੋਚਣ ਲਈ ਮਜਬੂਰ ਕਰਦਾ ਹੈ ਜਾਂ ਜਿਹੜੇ ਰਿਸ਼ਤੇ ਉਹ ਖੂਨ ਦੇ ਬਣਾ ਕੇ ਭੇਜਦਾ ਹੈ, ਸਾਡੀ ਕਿਹੜਾ ਮਰਜ਼ੀ ਨਾਲ ਦਿੱਤੇ ਹੁੰਦੇ ਆ, ਤੇ ਜਿਹਦੇ 'ਚ ਸਾਡੀ ਮਰਜ਼ੀ ਨਹੀਂ ਨਾ ਹੁੰਦੀ, ਸੱਚ ਜਾਣੋ ਉਹ ਚੀਜ਼ ਸਭ ਤੋਂ ਬੈਸਟ ਹੁੰਦੀ ਹੈ। ਲੈ ਇਹ ਸੱਚਾਈ ਆ। ਸਾਡੀ ਮਰਜ਼ੀ ਦੁਨੀਆਦਾਰੀ ਦੇ ਕੰਮਾਂ ਲਈ ਚੱਲ ਸਕਦੀ ਆ, ਪਰਮਾਤਮਾ ਦੀ ਸੋਚ, ਉਹੀ ਕਹਿੰਦੇ ਆ ਨਾ ਕਿ ਓਨਾ ਕੁ ਹੀ ਇਨਸਾਨ ਸੋਚ ਸਕਦਾ ਜਿੰਨੀ ਕੁ ਸੋਚ ਕੁਦਰਤ ਨੇ ਦਿੱਤੀ ਹੈ। ਇਸੇ ਤਰ੍ਹਾਂ ਨਾਲ ਜੋ ਕੁਦਰਤ ਨੇ ਰਿਸ਼ਤੇ ਦਿੱਤੇ ਆ ਸਾਨੂੰ, ਖੂਨ ਦੇ ਰਿਸ਼ਤੇ ਆ, ਹਨਾ, ਇਹ ਅਸੀਂ ਨਾਰਾਜ਼ ਜ਼ਰੂਰ ਹੋ ਸਕਦੇ ਹਾਂ, ਉਹ ਵੀ ਦੁਨੀਆਦਾਰੀ ਦੀਆਂ ਚੀਜ਼ਾਂ ਲਈ ਜਾਂ ਵਕਤ ਲਈ ਜਾਂ ਕਿਸੇ ਤਰ੍ਹਾਂ ਨਾਲ ਸਾਨੂੰ ਕੋਈ ਚੀਜ਼ ਇੱਥੇ ਹਰਟ ਕੀਤੀ ਆ ਉਹਦੇ ਲਈ। ਤੇ ਦਿਮਾਗ ਤੋਂ ਚੱਲ ਕੇ ਅਸੀਂ ਕਈ ਵਾਰੀ ਆਪਣੇ ਰਿਸ਼ਤੇ ਖਰਾਬ ਵੀ ਕਰ ਲੈਂਦੇ ਹਾਂ। ਪਰ ਗੱਲ ਇਹ ਆ ਕਿ ਇੱਕ ਉਹਨਾਂ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ, ਮਤਲਬ ਉਹਨਾਂ ਰਿਸ਼ਤਿਆਂ ਨੂੰ ਨਿਭਾਉਣਾ ਵੀ ਇੱਕ ਕਿਸਮ ਦੀ ਕਲਾ ਹੀ ਹੈ, ਜੋ ਤੁਹਾਨੂੰ ਹਮੇਸ਼ਾ ਇਹ ਸਿਖਾਉਂਦੀ ਹੈ ਕਿ ਇਹ ਸਾਡੀ ਮਰਜ਼ੀ ਨਾਲ ਨਹੀਂ, ਕਿਸੇ ਤਰ੍ਹਾਂ ਦਾ ਵੀ ਕਿਸੇ ਦਾ ਵੀ ਸੁਭਾਅ ਜਿਸ ਤਰ੍ਹਾਂ ਦਾ ਵੀ ਹੈ, ਤੁਸੀਂ ਸੱਚ ਜਾਣੋ ਉਹ ਤੁਹਾਡੀ ਮਰਜ਼ੀ ਨਾਲ ਨਹੀਂ ਬਣਿਆ। ਸਾਡੀ ਕਮੀ ਇੱਕੋ ਹੀ ਹੈ, ਇਹ ਦੁਨੀਆਦਾਰੀ 'ਚ ਹਰ ਇਨਸਾਨ 'ਚ ਕਮੀ ਇਹ ਹੈ ਕਿ ਉਹ ਦੂਸਰੇ ਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦਾ ਹੈ। ਹਰ ਕੋਈ ਅਸਲ 'ਚ ਹਰ ਕਿਸੇ ਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦਾ। ਹੁਣ ਕੋਈ ਕੋਈ ਕਿਸੇ ਦੇ ਤਰੀਕੇ ਨਾਲ ਚੱਲ ਸਕਦਾ ਹੈ, ਜਿਨ੍ਹਾਂ ਦੇ ਸਟਾਰ ਥੋੜ੍ਹੇ ਬਹੁਤੇ ਜੇ ਇੱਦਾਂ ਦੇ ਹੁੰਦੇ ਆ ਕਿ ਭਾਈ ਚਲੋ ਸੁਣ ਲਈ, ਮੰਨ ਲਈ, ਸਮਝ ਲਈ, ਪਿਆਰ ਹੀ ਇੰਨਾ ਹੈ, ਰਿਸਪੈਕਟ ਹੀ ਇੰਨੀ ਹੈ ਕਿ ਭਾਈ ਇਹ ਸਹੀ ਹੀ ਕਰਦੇ ਹੋਣਗੇ ਤੇ ਆਪਾਂ ਸੁਣੀ ਗਏ। ਪਰ ਸਾਰੇ ਰਿਸ਼ਤੇ ਇੱਦਾਂ ਦੇ ਨਹੀਂ ਨਾ ਹੁੰਦੇ, ਸਾਰੀ ਜਗ੍ਹਾ 'ਤੇ ਸਾਰੀ ਚੀਜ਼ ਨਹੀਂ ਨਾ ਚੱਲਦੀ। ਦੁਨੀਆ ਦੇ ਵਿੱਚ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਆਪਣੇ ਆਪਣੇ ਬੱਚਿਆਂ ਨੂੰ ਆਪਣੇ ਅਨੁਸਾਰ ਅਸੀਂ ਬਣਾਉਂਦੇ ਹਾਂ, ਠੀਕ ਹੈ, ਓਕੇ। ਬੱਚੇ ਕਈ ਵਾਰੀ ਮਾਤਾ ਪਿਤਾ ਦੀ ਰਿਸਪੈਕਟ ਇੰਨੀ ਕਰਦੇ ਆ ਕਿ ਉਹ ਚੀਜ਼ ਉੱਦਾਂ ਹੀ ਅਪਣਾ ਲੈਂਦੇ ਆ ਜਿਵੇਂ ਉਹਨਾਂ ਦੇ ਮਾਤਾ ਪਿਤਾ ਕਹਿੰਦੇ ਆ। ਕਈ ਵਾਰੀ ਕੋਈ ਆਉਂਦਾ ਹੈ ਕਿ ਅਸੀਂ ਇੰਨੀ ਦੇਰ ਤੋਂ ਆਹ ਕਰ ਰਹੇ ਹਾਂ, ਪੁੱਛਿਆ ਜਾਂਦਾ ਕਿਉਂ ਕਰਦੇ ਹੋ, ਕੋਈ ਕਾਰਨ ਸੀ? ਬਸ ਜੀ ਤੁਹਾਨੂੰ ਪਤਾ ਹੀ ਹੈ ਕਿ ਘਰ 'ਚ ਇੱਦਾਂ ਹੁੰਦਾ ਸੀ ਤੇ ਅਸੀਂ ਉੱਦਾਂ ਹੀ ਅੱਗੇ ਚਲਾ ਲਿਆ। ਤਰਕ ਵੀ ਨਹੀਂ ਸੋਚਦੇ ਅਸੀਂ, ਉਹ ਚੀਜ਼ ਦਾ ਲੌਜਿਕ ਵੀ ਨਹੀਂ ਸੋਚਦੇ, ਕਿਉਂਕਿ ਰਿਸਪੈਕਟ ਤੇ ਪਿਆਰ ਹੀ ਇੱਦਾਂ, ਚਲੋ ਠੀਕ ਹੈ, ਓਕੇ ਆ, ਕਰ ਲਿਆ। ਕਈ ਵਾਰੀ ਬੱਚੇ ਆਪਣੇ ਮਾਤਾ ਪਿਤਾ ਨੂੰ ਆਪਣੇ ਤਰੀਕੇ ਨਾਲ ਚਲਾ ਲੈਂਦੇ ਆ, ਕਿਉਂਕਿ ਪੇਰੈਂਟਸ ਨੂੰ ਲੱਗਦਾ ਕਿ ਹੁਣ ਜ਼ਮਾਨਾ ਇਹਨਾਂ ਦਾ ਹੈ, ਪੜ੍ਹੇ ਲਿਖੇ ਆ ਤੇ ਗਲਤ ਥੋੜ੍ਹਾ ਹੀ ਕਰਨਗੇ। ਕਈ ਵਾਰੀ ਚੀਜ਼ਾਂ ਨੂੰ ਅਸੀਂ ਵਕਤ, ਹਾਲਾਤ, ਦੁਨੀਆਦਾਰੀ ਮੁਤਾਬਕ ਉੱਦਾਂ ਹੀ ਚਲਾਉਂਦੇ ਹਾਂ, ਐਡਜਸਟ ਕਰ ਲੈਂਦੇ ਹਾਂ। ਪਰ ਬਹੁਤੀ ਵਾਰ ਜੋ ਵੀ ਨਾਰਾਜ਼ਗੀ ਖੂਨ ਦੇ ਰਿਸ਼ਤਿਆਂ 'ਚ ਹੁੰਦੀ ਹੈ, ਇਹ ਦੂਰੀਆਂ ਪਵਾ ਸਕਦੀ ਆ, ਇਹ ਖਤਮ ਨਹੀਂ ਕਰ ਸਕਦੀ। ਸੱਚ ਜਾਣੋ ਖੂਨ ਦੇ ਰਿਸ਼ਤੇ ਖਤਮ ਹੁੰਦੇ ਹੀ ਨਹੀਂ, ਕਿਵੇਂ ਹੋ ਜਾਣਗੇ? ਨਹੀਂ ਹੋ ਸਕਦੇ। ਜਦੋਂ ਤੱਕ ਜਿੰਦੇ ਆ, ਰਗਾਂ 'ਚ ਬਲੱਡ ਚੱਲਦਾ ਹੈ, ਖੂਨ ਚੱਲਦਾ ਹੈ, ਉਦੋਂ ਤੱਕ ਉਹ ਤੁਹਾਨੂੰ ਇੱਕ ਦੂਜੇ ਨਾਲ ਕੁਦਰਤੀ ਤੌਰ 'ਤੇ ਜੋੜੀ ਰੱਖਦਾ ਹੈ।
ਕਈ ਵਾਰੀ ਮੈਂ ਇਹ ਮਹਿਸੂਸ ਕੀਤਾ ਕਿ ਮਾਵਾਂ ਨਾ ਕਈ ਵਾਰੀ ਕਹਿਣਗੀਆਂ ਕਿ ਸਾਡਾ ਬੱਚਾ ਤਕਲੀਫ 'ਚ ਤੇ ਸਾਨੂੰ ਪਤਾ ਚੱਲ ਜਾਂਦਾ। ਉਹ ਕਿੱਥੋਂ ਪਤਾ ਚੱਲਦਾ? ਅਰੇ ਜੁੜੀਆਂ ਨੇ ਨਾੜਾਂ ਤੁਹਾਡੀਆਂ, ਮਾਂ ਪਿਓ ਨਾਲ ਹੀ ਜੁੜੀਆਂ ਹੋਈਆਂ ਨੇ। ਇੱਕ ਖੂਨ ਦਾ ਰਿਸ਼ਤਾ ਜਿਹੜਾ ਹੈ ਨਾ, ਇਹ ਪਰਮਾਤਮਾ ਨਾਲ ਜੁੜਿਆ ਹੋਇਆ ਇੱਕ ਰਿਸ਼ਤਾ ਹੈ, ਸੱਚ ਜਾਣੋ। ਕਿਉਂਕਿ ਪਰਮਾਤਮਾ ਦੇ ਦਿੱਤੇ ਰਿਸ਼ਤੇ ਜੋ ਨੇ, ਇਹ ਕਦੇ ਖਤਮ ਹੁੰਦੇ ਨਹੀਂਗੇ। ਇਹ ਬੰਦੇ ਦੇ ਖਤਮ ਹੋਣ ਨਾਲ ਖਤਮ ਹੋ ਸਕਦੇ ਆ, ਦੁਨੀਆਦਾਰੀ ਦੇ ਵਿੱਚ ਤੇ ਕੋਈ ਇਹਨੂੰ ਖਤਮ ਕਰਦਾ ਹੀ ਨਹੀਂ। ਉਹੀ ਮੈਂ ਗੱਲ ਕਹੀ ਕਿ ਦਿਮਾਗ ਦੇ ਘੋੜੇ ਜ਼ਿਆਦਾ ਚਲਾਉਣ ਨਾਲ, ਦੁਨੀਆਦਾਰੀ ਦੇ ਫਾਇਦੇ ਨੁਕਸਾਨ ਨਾਲ ਅਸੀਂ ਇੱਕ ਦੂਜੇ ਤੋਂ ਜ਼ਰੂਰ ਦੂਰ ਹੋ ਜਾਂਦੇ ਆ। ਗੱਲਾਂ ਬਾਤਾਂ ਜ਼ਰੂਰ ਇਹ ਚੀਜ਼ਾਂ ਦੀਆਂ ਹੋ ਜਾਂਦੀਆਂ। ਕਈ ਵਾਰੀ ਹਾਲਾਤ, ਕਈ ਵਾਰੀ ਵਕਤ, ਕਈ ਵਾਰੀ ਓਵਰ ਸਮਝਦਾਰੀ ਸਾਨੂੰ ਤੋੜ ਦਿੰਦੀ ਆ ਤੇ ਕਈ ਵਾਰੀ ਬਹੁਤੇ ਕਲੈਵਰ ਲੋਕ ਆਪਣੇ ਫਾਇਦੇ ਦੇ ਲਈ ਖੂਨ ਦੇ ਰਿਸ਼ਤਿਆਂ ਦੇ ਵਿੱਚ ਪੈ ਵੀ ਜਾਂਦੇ ਆ ਤੇ ਬਹਿ ਵੀ ਜਾਂਦੇ ਆ ਜੜ੍ਹਾਂ 'ਚ, ਜਿਹਨੂੰ ਆਪਾਂ ਕਹਿੰਦੇ ਆ। ਕਈ ਵਾਰੀ ਰਿਸ਼ਤੇ ਕਈ ਵਾਰੀ ਇਦਾਂ ਦੇ ਹੁੰਦੇ ਆ ਕਿ ਮੈਂ ਬਹੁਤੇ ਲੋਕ ਦੇਖੇ ਆ, ਕਹਿੰਦੇ ਆ ਕਿ ਉਹ ਉਹਨਾਂ ਸਾਡਾ ਇਦਾਂ ਰਿਸ਼ਤਾ ਏ, ਪਰ ਉਹ ਸਾਡੇ ਨਾਲ ਨਹੀਂ ਵਰਤਦੇ, ਉਹਨਾਂ ਨਾਲ ਵਰਤਦੇ ਆ, ਜੋ ਕਿ ਇਦਾਂ ਹੀ ਇਦਾਂ ਹੀ। ਚਲੋ ਜੋ ਜਿਹਦੇ ਨਾਲ ਮਰਜ਼ੀ ਵਰਤੋ, ਠੀਕ ਹੈ, ਓਕੇ ਆ, ਪਰ ਇਹ ਸੱਚ ਜਾਣੋ, ਇਹ ਜ਼ਰੂਰ ਮੰਨਿਆ ਕਰੋ ਕਿ ਜੇ ਅਸੀਂ ਪਰਮਾਤਮਾ ਨੂੰ ਮੰਨਦੇ ਹਾਂ ਤਾਂ ਪਰਮਾਤਮਾ ਦੇ ਦਿੱਤੇ ਰਿਸ਼ਤਿਆਂ ਦੀ ਰਿਸਪੈਕਟ ਜ਼ਰੂਰ ਕਰਨੀ ਚਾਹੀਦੀ ਹੈ। ਉਹਦੇ 'ਚ ਦੂਰੀਆਂ ਨੇ, ਨਾਰਾਜ਼ਗੀਆਂ ਨੇ, ਵਕਤ ਹੈ, ਵਕਤ ਠੀਕ ਕਰ ਦੇਗਾ, ਪਰ ਦਰਵਾਜ਼ੇ ਬੰਦ ਕਦੇ ਨਹੀਂ ਕਰਨੇ ਚਾਹੀਦੇ ਮਨ ਦੇ ਵਿੱਚੋਂ। ਵੈਸੇ ਤਾਂ ਤੁਸੀਂ ਲੱਖ ਕਹਿ ਲਓ, ਜਿੰਨਾ ਮਰਜ਼ੀ ਕਹਿ ਲਓ ਕਿ ਇਹ ਚੀਜ਼ ਖਤਮ ਹੋ ਗਈ ਆ, ਹੁਣ ਸਾਡਾ ਹੈ ਨਹੀਂ। ਜੇ ਤੁਸੀਂ ਉਹਨਾਂ ਦੀ ਗੱਲ ਹੀ ਕਰਦੇ ਪਏ ਹੋ ਤਾਂ ਇਹਦਾ ਮਤਲਬ ਹੈ ਕਿਤੇ ਕੁਛ, ਤਾਂ ਹੀ ਅਸੀਂ ਗੱਲ ਕਰਦੇ ਪਏ। ਤਾਂ ਗੱਲ ਉਹੀ ਕਿ ਜੇ ਕੁਦਰਤ ਨੇ ਰਿਸ਼ਤਿਆਂ ਦੇ ਵਿੱਚ ਕੁਛ ਦਿੱਤਾ ਹੈ ਤਾਂ ਤਾਂ ਹੀ ਉਹ ਰਿਸ਼ਤੇ ਬਣਾਏ ਆ। ਕਹਿੰਦੇ ਆ ਪਿਛਲੇ ਜਨਮ ਦਾ ਲੈਣ ਦੇਣ ਹੁੰਦਾ, ਹੋ ਸਕਦਾ ਹੁੰਦਾ ਹੋਵੇ। ਪਿਛਲੇ ਜਨਮ 'ਚ ਜਾ ਕੇ ਆਪਾਂ ਦੇਖਿਆ ਨਹੀਂ ਤੇ ਅੱਗੇ ਜਾ ਕੇ ਦੇਖ ਵੀ ਲਿਆ ਤਾਂ ਪਿੱਛੇ ਮੁੜ ਕੇ ਆ ਕੇ ਦੱਸਿਆ ਨਹੀਂ ਜਾਣਾ। ਤਾਂ ਇਸ ਕਰਕੇ ਜੋ ਹੈ, ਜਿੱਦਾਂ ਹੈ, ਜਿਸ ਤਰ੍ਹਾਂ ਹੈ, ਉਸ ਤਰ੍ਹਾਂ ਨਾਲ ਹੀ ਆਪਣੀਆਂ ਨਾਰਾਜ਼ਗੀਆਂ ਨੂੰ ਦੂਰ ਕਰਕੇ ਆਪਣੇ ਖੂਨ ਦੇ ਰਿਸ਼ਤਿਆਂ ਨੂੰ ਹਮੇਸ਼ਾ ਹਮੇਸ਼ਾ ਇਮਾਨਦਾਰੀ ਨਾਲ ਨਹੀਂ ਮੈਂ ਕਹਿੰਦੀ, ਵਕਤ ਨਾਲ ਨਿਭਾਉਣਾ ਚਾਹੀਦਾ ਹੈ। ਉਸ ਜਗ੍ਹਾ ਤੇ ਜਿੱਥੇ ਕੁਛ ਨਹੀਂ ਕੰਮ ਆਉਂਦਾ, ਉੱਥੇ ਸਿਰਫ ਰਿਸ਼ਤੇ ਤੇ ਖੂਨ ਹੀ ਕੰਮ ਆਉਂਦਾ ਹੈ। ਇਹ ਗੱਲ ਬੜੀ ਹੀ ਸਹੀ ਹੈ ਤੇ ਇਹ ਸੱਚਾਈ ਵੀ ਹੈ, ਹੈ ਨਾ? ਚਲੋ ਅੱਜ ਆਪਾਂ ਗੱਲ ਕਰਨੀ 8 ਨਵੰਬਰ 2025 ਦਿਨ, 7 ਨਵੰਬਰ, 7 ਤਰੀਕ 2025 ਦਿਨ ਸ਼ੁੱਕਰਵਾਰ ਦੀ। 7 ਤਰੀਕ ਤੇ 7 ਨਵੰਬਰ ਹੋ ਗਈ ਜੀ ਅੱਜ। ਤੇ ਅੱਜ ਦੇ ਦਿਨ ਸ਼ੁੱਕਰਵਾਰ ਵਾਲੇ ਦਿਨ ਗ੍ਰਹਿਾਂ ਦੀ ਹਿਸਾਬ ਦੇ ਨਾਲ ਦੇਖੋ, ਚੰਦਰਮਾ ਜੋ ਹੈ ਉਹ ਉੱਚ ਦਾ ਚੱਲ ਰਿਹਾ ਬ੍ਰਿਖ ਰਾਸ਼ੀ 'ਚ। ਬ੍ਰਿਖ ਰਾਸ਼ੀ ਵਿੱਚ ਚੰਦਰਮਾ ਅੱਜ ਰੋਹਿਣੀ ਨਕਸ਼ਤਰ ਹੈ, ਭਦਰਾ ਰਾਤ ਨੂੰ 9:20 ਤੋਂ ਸ਼ੁਰੂ ਹੋ ਜਾਣੀ ਹੈ ਔਰ ਸ਼ੁੱਕਰ ਸਵਾਤੀ ਨਕਸ਼ਤਰ 'ਚ ਜਾਏਗਾ ਸ਼ਾਮ ਨੂੰ, ਰਾਤ ਨੂੰ 9:06 ਤੇ। ਸ਼ੁੱਕਰ ਹਜੇ ਰਾਸ਼ੀ ਪਰਿਵਰਤਨ ਨਹੀਂ ਕਰੇਗਾ, ਪਰ ਸਵਾਤੀ ਨਕਸ਼ਤਰ 'ਚ ਜ਼ਰੂਰ ਚਲਾ ਜਾਏਗਾ। ਰੋਹਿਣੀ ਨਕਸ਼ਤਰ ਚੰਦਰ ਦਾ ਤੇ ਉੱਚ ਦਾ ਚੰਦਰਮਾ ਬ੍ਰਿਖ ਰਾਸ਼ੀ ਵਿੱਚ, ਸਾਹਮਣੇ ਮੰਗਲ ਤੇ ਬੁੱਧ ਦੀ ਯੁਤੀ ਦਾ ਪ੍ਰਭਾਵ ਦ੍ਰਿਸ਼ਟੀ ਪੈ ਰਹੀ ਹੈ। ਕੀ ਪ੍ਰਭਾਵ ਪਵੇਗਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ। ਹਾਂ, ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਿੰਦੇ ਹਾਂ। ਰਾਹੂ ਕਾਲ ਦਾ ਟਾਈਮ ਤਕਰੀਬਨ ਅੱਜ ਦੇ ਦਿਨ ਯਾਨੀ ਸ਼ੁੱਕਰਵਾਰ ਵਾਲੇ ਦਿਨ ਰਹਿਣ ਵਾਲਾ ਏ ਤਕਰੀਬਨ ਸ਼ੁੱਕਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ, ਹਾਂ, 10:30 ਵਜੇ ਤੋਂ ਲੈ ਕੇ 12 ਵਜੇ ਤੱਕ, ਪਰੇ ਰਹਿ ਗਿਆ ਸੀ। 10:30 ਤੋਂ 12 ਵਜੇ ਤੱਕ ਰਾਹੂ ਕਾਲ ਦਾ ਟਾਈਮ ਰਹੇਗਾ, ਠੀਕ। ਤੇ ਹੁਣ ਆਪਾਂ ਜਾਣਾਂਗੇ ਤੁਹਾਡੇ ਸਿਤਾਰਿਆਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਹੁਣ ਮੇਸ਼ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ ਜੀ, ਦੇਖਿਆ ਜਾਵੇ ਤਾਂ ਇਰੀਟੇਸ਼ਨ, ਗੁੱਸਾ ਤੁਹਾਨੂੰ ਜ਼ਿਆਦਾ ਆ ਰਿਹਾ। ਮਾਤਾ ਦੀ ਸਿਹਤ ਨੂੰ ਲੈ ਕੇ ਚਿੰਤਾ, ਪਰ ਉਹਨੂੰ ਤੁਸੀਂ ਕਵਰ ਕਰ ਲੈਣਾ, ਸਭ ਸਹੀ ਹੋ ਜਾਣਾ। ਗ੍ਰਹਿਾਂ ਦੇ ਮੁਤਾਬਕ ਸਵੇਰ ਤੋਂ ਹੀ ਦੁੱਧ ਮੱਥੇ ਤੇ ਲਾਣਾ, ਧਾਰਮਿਕ ਸਥਾਨ ਤੇ ਇੱਕ ਦੁੱਧ ਦਾ ਪੈਕਟ ਰੱਖ ਕੇ ਆਉਣਾ ਅੱਜ ਸ਼ੁੱਕਰਵਾਰ ਦਾ ਉਪਾਅ ਰਹੇਗਾ। ਨਾਲ ਵਾਈਟ ਕਰੀਮ ਕਲਰ ਪਹਿਨੋ, ਬਹੁਤ ਅੱਛਾ। ਟੌਰਸ ਵ੍ਰਿਖ ਰਾਸ਼ੀ, ਚੰਦਰ ਲਗਨ 'ਚ ਹੈ, ਸਿਹਤ ਸੰਭਾਲਣੀ ਜ਼ਰੂਰੀ ਹੈ, ਇਮੋਸ਼ਨਲ ਜ਼ਿਆਦਾ ਨਾ ਹੋਵੋ। ਪ੍ਰੇਮ ਸੰਬੰਧਾਂ ਨੂੰ ਲੈ ਕੇ, ਕੰਮਕਾਰ ਨੂੰ ਲੈ ਕੇ, ਗ੍ਰਹਿਸਤੀ ਨੂੰ ਲੈ ਕੇ ਕੁਝ ਵੀ ਪਰੇਸ਼ਾਨੀ ਆ ਰਹੀ ਹੋਵੇ ਤਾਂ ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ, ਠੀਕ। ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਨੂੰ ਮਾਨਸਿਕ ਕਲਪਾਹਟ ਥੋੜੀ ਜਿਹੀ ਅੱਜ ਹੋਣ ਵਾਲੀ ਆ, ਖਰਚਿਆਂ ਨੂੰ ਲੈ ਕੇ ਥੋੜੀ ਪਰੇਸ਼ਾਨੀ ਵਧਣ ਵਾਲੀ ਆ ਤੇ ਨਾਲ ਓਵਰ ਖਰਚੇ ਹੋਣ ਦੀ ਵਜ੍ਹਾ ਨਾਲ ਆਰਥਿਕ ਸਥਿਤੀ ਡਾਵਾਂਡੋਲ ਹੋ ਸਕਦੀ ਆ। ਪਤਾਸੇ ਦਾ ਸੇਵਨ ਕਰੋ, ਹਲਕਾ ਜਿਹਾ ਹਰਾ ਰੰਗ ਪਹਿਨੋ ਤੇ ਰਸੋਈ 'ਚ ਬੈਠ ਕੇ ਖਾਣਾ ਖਾਓ, ਦਿਨ ਅੱਛਾ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਅੱਜ ਦਿਨ ਅੱਛਾ ਜਾਣ ਵਾਲਾ ਹੈ। ਉੱਚ ਦਾ ਬ੍ਰਹਿਸਪਤ ਲਗਨ 'ਚ ਹੈ, ਕੋਈ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਮਨ ਥੋੜਾ ਜਿਹਾ ਬੇਚੈਨ, ਪਰੇਸ਼ਾਨ, ਘੁੰਮਣ ਫਿਰਨ ਦਾ ਮਨ ਕਰ ਰਿਹਾ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਅੜਚਨ ਜੋ ਹੈ ਉਹ ਵੀ ਨੁਕਸਾਨ ਦਿਮਾਗੀ ਤੌਰ ਤੇ ਕਰ ਸਕਦੀ ਹੈ। ਤਾਂ ਕੋਸ਼ਿਸ਼ ਇਹ ਕਰਨੀ ਹੈ ਕਾਲਾ ਨੀਲਾ ਰੰਗ ਨਹੀਂ ਪਾਉਣਾ ਔਰ ਇਹ ਵੀ ਕੋਸ਼ਿਸ਼ ਕਰਨੀ ਹੈ ਕਿ ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਲੈਣਾ ਤੇ ਮਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ। ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਲਈ ਦਿਨ ਲੰਘ ਗਿਆ ਤੇ ਸ਼ਾਮ ਨੂੰ ਥੋੜੀ ਜਿਹੀ ਹੋਈ ਟੈਨਸ਼ਨ ਤੁਹਾਨੂੰ, ਥੋੜੀ ਜਿਹੀ ਹੋਈ ਪਰੇਸ਼ਾਨੀ ਤੁਹਾਨੂੰ ਤੇ ਨਾਲ ਕੰਮਾਂ ਕਾਰਾਂ ਨੂੰ ਲੈ ਕੇ, ਖਾਸ ਤੌਰ ਤੇ ਕੰਮ ਬਦਲਣ ਨੂੰ ਲੈ ਕੇ ਥੋੜੀ ਤੁਹਾਡੀ ਲੱਗ ਰਿਹਾ ਤੁਹਾਨੂੰ ਕਿ ਕਿਤੇ ਇਹ ਨਾ ਹੋਵੇ ਵੀ ਇਹ ਵੀ ਕੰਮ ਛੁੱਟ ਜਾਵੇ ਤੇ ਅੱਗੋਂ ਕੰਮ ਹੀ ਨਾ ਮਿਲੇ। ਜ਼ਿਆਦਾ ਪਰੇਸ਼ਾਨ ਨਹੀਂ ਹੋਣਾ, ਥੋੜਾ ਜਿੰਨੀ ਦੇਰ ਤੱਕ ਦੂਜਾ ਕੰਮ ਹੱਥ ਨਹੀਂ ਆਉਂਦਾ ਪਹਿਲਾ ਕੰਮ ਨਹੀਂ ਛੱਡਣਾ, ਇਹ ਸੋਚ ਕੇ ਚੱਲੋਗੇ ਤਾਂ ਜ਼ਿਆਦਾ ਵਧੀਆ। ਛੋਟੇ ਵੱਡੇ ਭਾਈ ਭੈਣ ਨਾਲ ਸਬੰਧਾਂ 'ਚ ਸੁਧਾਰ ਲਈ ਯਤਨ ਕਰੋ। ਵਰਗੋ ਕੰਨਿਆ ਰਾਸ਼ੀ। ਸਿਤਾਰੇ ਕੰਨਿਆ ਰਾਸ਼ੀ ਵਾਲਿਆਂ ਦੇ ਤਕਰੀਬਨ ਤਕਰੀਬਨ ਠੀਕ ਠਾਕ ਹੀ ਚੱਲਦੇ ਪਏ ਆ। ਚੰਦਰ ਦਾ ਨਕਸ਼ਤਰ ਧਨ ਦੇ ਰਿਹਾ, ਪੈਸਾ ਦੇ ਰਿਹਾ, ਕੰਮ ਕਾਰ ਦੇ ਰਿਹਾ, ਪਰ ਥੋੜਾ ਜਿਹਾ ਗੁੱਸਾ ਜ਼ਿਆਦਾ ਹੀ ਦੇ ਰਿਹਾ, ਥੋੜਾ ਇਰੀਟੇਸ਼ਨ ਜ਼ਿਆਦਾ ਹੋ ਰਹੇ ਹੋ ਤੁਸੀਂ ਔਰ ਗੱਲ-ਗੱਲ ਤੇ ਕਿਸੇ ਨਾਲ ਬਹਿਸਬਾਜ਼ੀ ਕਰਨਾ, ਗੁੱਸਾ ਕਰਨਾ ਸਮਝਦਾਰੀ ਨਹੀਂ ਹੈ। ਤਾਂ ਥੋੜਾ ਜਿਹਾ ਰਿਲੈਕਸ ਕਰਕੇ ਚੱਲੋ ਔਰ ਕੰਨਿਆ ਰਾਸ਼ੀ ਵਾਲਿਆਂ ਨੂੰ ਸਤਨਾਜਾ ਅੱਜ ਪੰਛੀਆਂ ਨੂੰ ਪਾ ਦੇਣਾ ਚਾਹੀਦਾ ਹੈ। ਲਿਬਰਾ ਯਾਨੀ ਤੁਲਾ ਰਾਸ਼ੀ। ਸਿਤਾਰੇ ਚੰਗੇ ਆ, ਦੂਜਿਆਂ ਦੀ ਮਦਦ ਕਰ ਰਹੇ ਹੋ ਤੁਸੀਂ, ਕੰਮ ਆ ਰਹੇ ਹੋ, ਤਾਰੀਫਾਂ ਵੀ ਹੋ ਰਹੀਆਂ ਤੁਹਾਡੀਆਂ, ਕੌਨਫੀਡੈਂਸ ਵੀ ਹੈਗਾ। ਸਿਰ 'ਚ ਦਰਦ ਤੋਂ ਬਚਣ ਲਈ ਧੁੱਪ 'ਚ ਸਿਰ ਢੱਕ ਕੇ ਰੱਖੋ ਤੇ ਸਰਕਾਰੀ ਤੌਰ ਤੇ ਕੋਈ ਚਿੱਠੀ ਨੋਟਿਸ ਨਾ ਮਿਲ ਜਾਵੇ, ਇਸ ਲਈ ਸਾਰੇ ਕੰਮਾਂ ਨੂੰ ਟਾਈਮ ਸਿਰ ਨਿਬੇੜੋ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਅੱਜ ਜੋ ਚੰਦਰ ਦਾ ਨਕਸ਼ਤਰ ਬਹੁਤ ਵਧੀਆ, ਕੰਮਕਾਰ ਨੂੰ ਲੈ ਕੇ ਤੇ ਸਥਿਤੀ ਠੀਕ ਹੈ, ਪਲੈਨਿੰਗ ਤੁਹਾਡੀ ਸਕਸੈਸ ਹੋਵੇ, ਇਸ ਦੇ ਲਈ ਵਿਉਂਤਬੰਦ ਤਰੀਕੇ ਨਾਲ ਚੱਲੋ। ਲੰਬੀ ਯਾਤਰਾ ਦੇ ਯੋਗ ਬਣਦੇ ਪਏ ਆ ਤੇ ਉਹ ਯਾਤਰਾ ਤੁਹਾਡੇ ਲਈ ਸਫਲਕਾਰੀ, ਖੁਸ਼ਹਾਲੀ ਵੀ ਰਹੇਗੀ, ਯਾਨੀ ਉਹਨਾਂ ਨੂੰ ਲੈ ਕੇ ਪਲੈਨਿੰਗਾਂ ਘਰ 'ਚ ਹੋਣਗੀਆਂ। ਮੰਗਲ ਬੁੱਧ ਲਗਨ 'ਚ, ਗੁੱਸਾ ਘੱਟ ਕਰੋ ਤੇ ਨਾਲ ਉਸ ਤੋਂ ਵੀ ਜ਼ਰੂਰੀ ਹੈ ਹਰਾ ਰੰਗ ਨਾ ਪਾਓ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਅੱਜ ਛੇਵੇਂ ਚੰਦਰ ਹੈ ਤੇ ਛੇਵੇਂ ਚੰਦਰ ਜੋ ਹੈ ਨਾ ਇਹ ਥੋੜ੍ਹਾ ਜਿਹਾ ਕਿਸੇ ਪੁਰਾਣੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਕਈ ਵਾਰੀ ਦੇ ਜਾਂਦਾ ਹੈ। ਤਾਂ ਇਸ ਕਰਕੇ ਇਹ ਨਹੀਂ ਕਿ ਕਿਸੇ ਦੀਆਂ ਬਿਮਾਰੀਆਂ ਸੁਣ ਕੇ ਆਪਣੇ ਘਰ ਲੈ ਲਾਉਣੀਆਂ ਨੇ, ਆਪਣੇ ਤੇ ਹੀ ਹਾਵੀ ਕਰ ਲੈਣੀਆਂ ਨੇ। ਥੋੜ੍ਹਾ ਮੈਡੀਟੇਸ਼ਨ ਕਰ ਲਓ, ਰਾਤ ਨੂੰ ਦੁੱਧ ਦਾ ਸੇਵਨ ਨਾ ਕਰੋ ਔਰ ਥੋੜ੍ਹਾ ਜਿਹਾ ਆਪਣੇ ਆਪ ਨਾਲ ਜੁੜੋ, ਹਲਕਾ ਜਿਹਾ ਮਿਊਜ਼ਿਕ ਸੁਣੋ, ਦਿਨ ਨੇ ਤੇ ਲੰਘ ਹੀ ਜਾਣਾ। ਅੱਛਾ ਬਣਾਉਣਾ ਤੁਹਾਡੇ ਹੱਥ 'ਚ ਹੈ ਤੇ ਥੋੜ੍ਹਾ ਜਿਹਾ ਸਮਾਈਲ ਦੇ ਕੇ, ਬੜੀ ਸਾਰੀ ਸਮਾਈਲ ਨਾਲ ਦਿਨ ਦੀ ਸ਼ੁਰੂਆਤ ਕਰ ਲਓਗੇ ਤੇ ਸਮਝੋ ਕਿਹੜਾ ਕੁਛ ਘੱਟ ਜਾਣਾ ਹੈ ਨਾ। ਤੇ ਨਾਲ ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਪੀਲਾ ਰੰਗ ਸ਼ੁਭ ਰਹੇਗਾ। ਕੈਪਰੀਕੌਰਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਵਿਆਹ ਸ਼ਾਦੀ ਲਈ ਤੁਹਾਡਾ ਸਮਾਂ ਚੰਗਾ ਚੱਲਦਾ ਪਿਆ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰਨ ਨਾਲ ਵਧੀਆ। ਬਾਣੀ 'ਚ ਮਿਠਾਸ ਰੱਖੋ, ਤੁਹਾਡੇ ਸ਼ਬਦਾਂ ਦਾ ਤਿੱਖਾਪਣ ਦੂਜੇ ਨੂੰ ਚੁੱਭ ਸਕਦਾ ਹੈ। ਕੇਸਰ ਮੱਥੇ ਤੇ ਲਾਣਾ, ਦੁੱਧ ਮੱਥੇ ਤੇ ਲਾਣਾ ਅੱਜ ਦੇ ਦਿਨ ਦਾ ਉਪਾਅ ਤੇ ਪਰਹੇਜ਼ ਦੋਨੋਂ ਰਹੇਗਾ। ਪਰਹੇਜ਼ ਕੀ ਹੈ? ਪਰਹੇਜ਼ ਇਹ ਆ ਕਿ ਤਕਰੀਬਨ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਜਾਂ ਮਿਸ਼ਰੀ ਖਾ ਲੈਣੀ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਥੋੜ੍ਹਾ ਘਰ ਵਿੱਚ ਛੋਟੀ ਮੋਟੀ ਨੋਕ ਝੋਕ ਜਿਹੀ ਰਹਿ ਸਕਦੀ ਆ। ਪੈਸੇ ਨੂੰ ਲੈਣ ਦੇਣ ਨੂੰ ਲੈ ਕੇ ਕਿਸੇ ਨਾਲ ਬਹਿਸਬਾਜ਼ੀ ਵੀ ਹੋ ਸਕਦੀ ਆ। ਹਾਜ਼ਮੇ ਦਾ ਆਪਣੇ ਦਾ ਧਿਆਨ ਜ਼ਰੂਰ ਰੱਖੋ, ਥੋੜ੍ਹੀ ਲੀਵਰ ਦੀ ਪ੍ਰੋਬਲਮ ਜਾਂ ਗੈਸ ਵਗੈਰਾ ਤੰਗ ਕਰ ਰਹੀ ਹੈ ਤਾਂ ਉਹ ਦਵਾਈ ਵੀ, ਮੈਡੀਸਨ ਵੀ ਘਰ 'ਚ ਆ ਸਕਦੀ ਹੈ। ਕੋਸ਼ਿਸ਼ ਕਰੋ ਚੱਲਦੇ ਪਾਣੀ 'ਚ ਇੱਕ ਪੈਕਟ ਚੌਲਾਂ ਦਾ ਤੇ ਇੱਕ ਪੈਕਟ ਦੁੱਧ ਦਾ ਜਲ ਪ੍ਰਵਾਹ ਕਰ ਹੀ ਦਿਓ, ਵਧੀਆ ਰਹੇਗਾ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ ਜੀ, ਸ਼ਨੀ ਲਗਨ 'ਚ ਹੈ ਬਿਲਕੁਲ, ਔਰ ਚੰਦਰਾ ਅੱਜ ਤੁਹਾਡੇ ਤੀਸਰੇ ਸਥਾਨ 'ਚ ਹੈ। ਘਰ 'ਚ ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਵੀ ਜਾ ਸਕਦੇ ਹੋ। ਚੰਗਾ ਸੋਹਣਾ ਮਨ ਵੀ ਲੱਗੇਗਾ ਤੇ ਥੋੜ੍ਹਾ ਚੇਂਜ ਵੀ ਹੋਏਗਾ ਜੋ ਤੁਹਾਨੂੰ ਵਧੀਆ ਹੀ ਰਿਜ਼ਲਟ ਦੇਵੇਗਾ। ਹੁਣ ਤੀਜੇ ਚੰਦਰ ਹੈ ਤੇ ਤੀਜਾ ਚੰਦਰ ਜੋ ਹੈ ਇਹ ਤਕਰੀਬਨ ਘੁੰਮਣ ਫਿਰਨ ਲਈ ਤਾਂ ਚਲੋ ਵਧੀਆ ਹੀ ਹੁੰਦਾ ਹੈ। ਨਾਲ ਹੀ ਚੰਦਰਮਾ ਦੀ ਸਥਿਤੀ ਨੂੰ ਹੋਰ ਸ਼ੁਭ ਕਰਨ ਦੇ ਲਈ ਪਾਣੀ 'ਚ ਅੱਜ ਕੇਸਰ ਪਾ ਕੇ ਜਾਂ ਦੁੱਧ 'ਚ ਕੇਸਰ ਪਾ ਕੇ ਸੇਵਨ ਕਰਨ ਦੇ ਨਾਲ ਸ਼ੁਭ ਫਲ ਤਾਂ ਮਿਲੇਗਾ ਤੇ ਗਾਂ ਨੂੰ ਰੋਟੀ ਪਾਉਣ ਨਾਲ ਸਮਝੋ ਸ਼ੁੱਕਰ ਬੈਠਾ ਅੱਠਵੇਂ ਸ਼ੁਭ ਫਲ ਦੇਗਾ। ਚੰਦਰ ਤੁਹਾਡੇ ਸੋਚ ਸਥਾਨ ਦਾ ਮਾਲਕ ਹੈ। ਔਲਾਦ ਲਈ ਤੇ ਔਲਾਦ ਦੀ ਪ੍ਰਾਪਤੀ ਲਈ ਤੇ ਔਲਾਦ ਦੀ ਸੈਟਿੰਗ ਲਈ ਸਮਾਂ ਬਿਲਕੁਲ ਬਿਹਤਰ ਚੱਲ ਰਿਹਾ। ਇਹ ਸੀ ਸ਼ੁਭ ਸਿਤਾਰੇ। ਸਿਤਾਰੇ ਸ਼ੁਭ ਉਦੋਂ ਹੀ ਜਦੋਂ ਤੁਸੀਂ ਸ਼ੁਭਤਾ ਨਾਲ ਹਰ ਚੀਜ਼ ਦਾ ਕੰਮਕਾਰ ਕਰਦੇ ਹੋ ਜਾਂ ਐਨਰਜੀ ਨੂੰ ਸਹੀ ਕਰਦੇ ਹੋ। ਚੀਜ਼ਾਂ ਦਾ, ਰੰਗਾਂ ਦਾ ਤੇ ਤਰੰਗਾਂ ਦਾ ਬੜਾ ਅਸਰ ਹੁੰਦਾ ਹੈ। ਅਸਲ ਵਿੱਚ ਦੇਖਿਆ ਜਾਵੇ ਤਾਂ ਐਸਟ੍ਰੋਲੋਜੀ ਜੋ ਹੈ ਜੋਤਿਸ਼ ਨਾਲ ਜੁੜੀ ਹੋਈ ਹੈ। ਕਹਿਣ ਨੂੰ ਆਪਾਂ ਕਹਿ ਦਿੰਦੇ ਹਾਂ ਸਿਤਾਰੇ ਪ੍ਰਭਾਵ ਪਾਉਂਦੇ ਆ, ਪਰ ਕਹਿੰਦੇ ਆ ਕਿ ਜਦੋਂ ਵਕਤ ਸਹੀ ਹੁੰਦਾ ਨਾ ਤੇ ਕੁਦਰਤ ਉਂਗਲੀ ਫੜ ਕੇ ਸਹੀ ਕੰਮ ਕਰਵਾ ਦਿੰਦੀ ਹੈ, ਤੇ ਜਦੋਂ ਖਰਾਬ ਹੋਵੇ ਤੇ ਉਦੋਂ ਹੱਥ ਫੜ ਫੜ ਕੇ ਗਲਤ ਕਰਾਉਂਦੀ ਹੈ। ਪਤਾ ਹੀ ਨਹੀਂ ਲੱਗਦਾ, ਬੰਦਾ ਕਹਿ ਦਿੰਦਾ ਮੇਰੀਆਂ ਅੱਖਾਂ ਤੇ ਪਰਦਾ ਹੀ ਪੈ ਗਿਆ। ਸਮੇਂ ਨੂੰ ਦੇਖ ਲੈਣਾ ਬਹੁਤ ਜ਼ਰੂਰੀ ਹੈ, ਸਮੇਂ ਦੀ ਚਾਲ ਨੂੰ ਸਮਝ ਲੈਣਾ ਬਹੁਤ ਜ਼ਰੂਰੀ ਹੈ। ਸਮਾਂ ਉਦੋਂ ਹੀ ਬਿਹਤਰ ਕਲੈਰਿਟੀ ਦਿੰਦਾ ਜਦੋਂ ਸਾਡੇ ਘਰ ਦੀ ਨਾਰਥ ਦਿਸ਼ਾ ਕਲੀਅਰ ਹੋਵੇ। ਤਾਂ ਆਪਣੇ ਘਰ ਦੀ ਨਾਰਥ ਦਿਸ਼ਾ ਵਿੱਚ ਕਦੇ ਵੀ ਕਿਸੇ ਤਰ੍ਹਾਂ ਦਾ ਲੋਹੇ ਦਾ ਸਮਾਨ ਨਾ ਰੱਖੋ ਤੇ ਸ਼ਨੀ ਨੂੰ ਕਾਇਮ ਨਾ ਕਰੋ, ਨਾ ਹੀ ਮੰਗਲ ਨੂੰ ਕਾਇਮ ਕਰੋ। ਮੰਗਲ ਤੇ ਸ਼ਨੀ ਦੋਨੋਂ ਹੀ ਰਾਹੂ ਨੂੰ ਖਰਾਬ ਕਰ ਦਿੰਦੇ ਆ। ਤਾਂ ਇਸ ਕਰਕੇ ਕੋਸ਼ਿਸ਼ ਕਰਨੀ ਹੈ ਤੁਹਾਡੇ ਘਰ ਦੀ ਨਾਰਥ ਦਿਸ਼ਾ ਵਿੱਚ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਸ਼ਨੀ ਦੀ ਵਸਤੂ ਨਾ ਪਈ ਹੋਵੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।